ਤੋਂ ਛੱਬੀ ਮਗਰਮੱਛ ਅ, ਜੋ ਫੜ ਚੁੱਕੇ ਹਾਂ ਔਰ ਇੱਕ ਅ, ਸਭ ਤੋਂ ਵੱਡਾ ਕਰੋ ਹੁੰਦਾ ਹੈ, ਕ੍ਰੋਕੋਡਾਈਲ ਹੁੰਦਾ ਹੈ, ਉਹ ਵੀ ਫੜ ਕੇ ਲਿਆਏ ਅਸੀਂ ਅ, ਪੰਜਾਬ ਦੇ ਵਿੱਚੋਂ। ਅਠਾਰਾਂ ਉੱਨੀ ਹਜ਼ਾਰ ਬੋਡੀਆਂ ਕੱਢ ਚੁੱਕੇ ਹਾਂ ਅਸੀਂ।
ਲਾਸ਼ਾਂ।
ਹਾਂਜੀ, ਲਾਸ਼ਾਂ।
ਇਸ ਵਕਤ ਅਜਨਾਲਾ ਹਲਕੇ ਦੇ ਵਿੱਚੋਂ ਤੁਹਾਨੂੰ ਆਪਾਂ ਇਹ ਦ੍ਰਿਸ਼ ਦਿਖਾ ਰਹੇ ਹਾਂ। ਇਸ ਜਗ੍ਹਾ ਦੇ ਉੱਪਰ ਪਹਿਲਾਂ ਪਾਣੀ ਨਹੀਂ ਸੀ, ਜਿੱਥੇ ਹੁਣ ਪਾਣੀ ਚੜ੍ਹ ਆਇਆ। ਦੋ ਦੋ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਉਹ ਇੱਥੇ ਚੜ੍ਹ ਆਇਆ। ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਅ, ਕੋਈ ਨਦੀ ਨਹੀਂ ਹੈਗੀ, ਇਹ ਦੁਕਾਨਾਂ ਨੇ। ਦੁਕਾਨਾਂ ਦੇ ਵਿੱਚ ਦੀ ਪਾਣੀ ਇਦਾਂ ਵਗ ਰਿਹਾ ਜਿਵੇਂ ਕੋਈ ਦਰਿਆ ਜਾਂ ਨਦੀ ਚੱਲ ਰਹੀ ਹੋਵੇ। ਔਰ ਲੋਕ ਰਾਹਤ ਸਮੱਗਰੀ ਲੈ ਕੇ ਦਰਜਨਾਂ ਟਰੈਕਟਰਾਂ ਦੀਆਂ ਦਾਰਾਂ ਅੱਗੇ ਜਿਹੜੇ ਦਰਜਨਾਂ ਪਿੰਡ ਡੁੱਬੇ ਪਏ ਨੇ ਉਧਰ ਲੈ ਕੇ ਜਾ ਰਹੇ ਨੇ। ਔਰ ਤੁਸੀਂ ਦੇਖੋ, ਇਸ ਜਗ੍ਹਾ ਦੇ ਉੱਪਰੋਂ ਜਿਹੜੇ ਅ, ਬਹੁਤ ਸਾਰੇ ਵਹੀਕਲ ਨੇ ਉਹ ਨਹੀਂ ਲੰਘ ਰਹੇ, ਉਹ ਪਿੱਛੇ ਰੋਕਣੇ ਪੈ ਰਹੇ ਨੇ। ਟਰੈਕਟਰ ਲੰਘ ਰਿਹਾ ਜਾਂ ਕੋਈ ਮੋਟਰਸਾਈਕਲ ਵਾਲਾ ਲੰਘ ਰਿਹਾ, ਉਹ ਮੋਟਰਸਾਈਕਲ ਉਹਨਾਂ ਦਾ ਬੰਦ ਹੋ ਚੁੱਕਾ। ਵਿੱਚ ਛੋਟੇ ਛੋਟੇ ਬੱਚੇ ਬੜੀ ਮੁਸ਼ਕਲ ਨਾਲ ਇੱਥੋਂ ਗੁਜ਼ਰ ਰਹੇ ਨੇ। ਜਿਹੜੀਆਂ ਦੂਜੀਆਂ ਕਾਰਾਂ ਨੇ, ਉਹ ਕਾਰ ਤਾਂ ਕੋਈ ਇੱਥੋਂ ਨਹੀਂ ਟਪਾ ਰਿਹਾ ਕਿਉਂਕਿ ਉਹ ਵਿੱਚ ਬੰਦ ਹੋ ਜਾਂਦੀ ਹੈ ਇਸ ਪਾਣੀ ਦੇ। ਸਾਹਮਣੇ ਅ, ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਅ, ਦੁਆਲੇ ਵੀ ਜਿਹੜਾ ਪਾਣੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਗੁਰਦੁਆਰਾ ਸਾਹਿਬ ਦੇ ਆਸ-ਪਾਸ ਜਿਹੜਾ ਇਕੱਠਾ ਹੋ ਚੁੱਕਾ ਹੈ। ਬਾਈ ਦਾ ਮੋਟਰਸਾਈਕਲ ਵਿੱਚੇ ਬੰਦ ਹੋ ਗਿਆ। ਹੁਣ ਸੇਵਾਦਾਰ ਜਿਹੜੇ ਨੇ ਉਹ ਪਾਣੀ ਦੇ ਵਿੱਚੋਂ ਉਹਨੂੰ ਕਢਾਉਣ ਦੇ ਵਿੱਚ ਮਦਦ ਕਰ ਰਹੇ ਨੇ। ਔਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਹੁਣ ਤੱਕ ਕੋਈ ਵੀ ਰਾਹਤ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਸਿਰਫ ਦੌਰੇ ਹੋ ਰਹੇ ਨੇ, ਜਾਇਜ਼ੇ ਲਏ ਜਾ ਰਹੇ ਨੇ, ਬਿਆਨ ਦਿੱਤੇ ਜਾ ਰਹੇ ਨੇ, ਫੋਟੋਆਂ ਲਵਾਈਆਂ ਜਾ ਰਹੀਆਂ ਨੇ, ਪਰ ਇਸ ਤੋਂ ਅੱਗੇ ਲੋਕਾਂ ਦੇ ਲਈ ਕੋਈ ਅ, ਫਸਲਾਂ ਦੇ ਮੁਆਵਜ਼ੇ ਜਾਂ ਡਿੱਗੇ ਘਰਾਂ ਦੇ ਮੁਆਵਜ਼ੇ, ਉਹਨਾਂ ਦਾ ਐਲਾਨ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ ਦ੍ਰਿਸ਼ ਜਿਹੜਾ ਆਪਣੇ ਆਪ ਬਿਆਨ ਕਰਦਾ। ਔਰ ਅੱਗੇ ਅਸੀਂ ਨਹੀਂ ਜਾ ਪਾਵਾਂਗੇ ਕਿਉਂਕਿ ਅੱਗੇ ਪਾਣੀ ਜਿਹੜਾ ਉਹ ਅੱਗੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ। ਕਈਆਂ ਪਿੰਡਾਂ ਦੇ ਵਿੱਚ ਛੇ ਛੇ, ਸੱਤ ਸੱਤ, ਅੱਠ ਅੱਠ, ਨੌ ਨੌ ਫੁੱਟ ਤੱਕ ਪਾਣੀ ਹੈ। ਪੂਰੇ ਪੂਰੇ ਘਰ ਜਿਹੜੇ ਲੋਕਾਂ ਦੇ ਆ ਉਹ ਪਾਣੀ ਦੇ ਵਿੱਚ ਡੁੱਬੇ ਪਏ ਨੇ। ਅੱਗੇ ਕਾਫੀ ਸਾਰੇ ਪਿੰਡਾਂ ਦਾ ਜਿਹੜਾ ਇਹ ਮੰਜ਼ਰ ਬਣਿਆ ਪਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਜਿਹੜੇ ਲੋਕ ਨੇ ਮੋਟਰਸਾਈਕਲ ਆਪਣੇ ਵਿੱਚ ਰੱਖ ਕੇ ਉਹ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜੇ ਜਿਵੇਂ ਉਹ ਭੈਣ ਜੀ ਤੇ ਉਹਨਾਂ ਦਾ ਨਾਲ ਦਾ ਜਿਹੜਾ ਵਿਅਕਤੀ ਹੈ ਉਹ ਮੋਟਰਸਾਈਕਲ ਆਪਣੇ ਸਕੂਟਰ ਨੂੰ ਅ, ਟਰੈਕਟਰ ਦੇ ਪਿੱਛੇ ਰੱਖ ਕੇ ਲੈ ਕੇ ਜਾ ਰਹੇ ਨੇ ਕਿਉਂਕਿ ਪਾਣੀ ਦੇ ਅੰਦਰ ਇਸ ਜਗ੍ਹਾ ਦੇ ਉੱਪਰ ਡੁੱਬ ਸਕਦਾ ਹੈ ਵਹੀਕਲ। ਇਹ ਵੀਰ ਇਸੇ ਰਾਜਾ ਸਾਂਸੀ ਹਲਕੇ ਦੇ ਵਿੱਚ ਨੇ। ਬਾਈ ਜੀ, ਕਿੰਨਾ ਕੁ ਪਾਣੀ ਅੱਗੇ ਪਿੰਡਾਂ ਦੇ ਵਿੱਚ?
ਪਾਣੀ ਤਾਂ ਜੀ ਅੱਗੇ ਬਹੁਤ ਜ਼ਿਆਦਾ ਵਾ ਜੀ।
ਅੱਛਾ।
ਹਾਂਜੀ, ਬਹੁਤ ਦਿੱਕਤ ਆ ਲੋਕਾਂ ਨੂੰ।
ਹੂੰ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਆਪਾਂ ਨੂੰ ਪਹਿਲੋਂ ਦੇਖ ਲੈਣਾ ਚਾਹੀਦਾ ਸੀਗਾ ਜਦੋਂ ਸਾਨੂੰ ਪਤਾ ਸੀਗਾ ਵੀ ਇਹ ਹੜ੍ਹ ਆਉਣ ਵਾਲੇ ਆ, ਕਿਉਂਕਿ ਸਰਕਾਰਾਂ ਨੂੰ ਜੇ ਬਾਕੀ ਗੱਲਾਂ ਦਾ ਪਤਾ ਤਾਂ ਇਹ ਵੀ ਹੁੰਦਾ ਵਾ।
ਹੂੰ ਹੂੰ ਹੂੰ। ਹੂੰ
ਠੀਕ ਹੈ ਜੀ, ਇਹ ਸਿਰਫ ਕਿਸਾਨਾਂ ਦੇ ਨਾਲ ਧੱਕਾ ਨਹੀਂ ਆ, ਪੂਰੇ ਵਰਲਡ ਪੰਜਾਬ ਦੇ ਨਾਲ ਧੱਕਾ ਹੁੰਦਿਆ ਵਾ ਇਸ ਵਕਤ। ਹਾਂਜੀ।
ਹੂੰ ਹੂੰ।
ਅੱਛਾ, ਜਿਹੜੀ ਰਾਹਤ ਸਮੱਗਰੀ ਜਾ ਰਹੀ ਆ ਉਹ ਪ੍ਰੋਪਰ ਲੋਕਾਂ ਤੱਕ ਪਹੁੰਚ ਰਹੀ ਆ?
ਪ੍ਰੋਪਰ ਜੀ ਪ੍ਰੋਪਰ। ਅਸੀਂ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਾਰਟੀ ਨਾਲੋਂ ਆ। ਬਾਕੀ ਜਿਹੜਾ ਸਾਡਾ ਗਰੁੱਪ ਆ ਉਹ ਪਿੰਡਾਂ ਦੇ ਵਿੱਚ ਵੀ ਜਾਂਦੇ ਆ ਵਾ, ਨੌਜਵਾਨ ਜਾਂਦੇ ਨੇ। ਜਿੱਥੇ ਨਹੀਂ ਵੀ ਸਮੱਗਰੀ ਪਹੁੰਚੀ, ਅਸੀਂ ਉੱਥੇ ਵੀ ਜਿਹੜੀ ਸਮੱਗਰੀ ਆ ਉਹ ਪਹੁੰਚਾ ਰਹੇ ਆ। ਤੇ ਬਾਕੀ ਆਪਾਂ ਨੰਬਰ ਆਪਾਂ ਨੂੰ ਵੀ ਦੇ ਦਿੰਨੇ ਆ, ਤੇ ਜੇ ਕਿਸੇ ਨੂੰ ਲੋੜ ਪੈਂਦੀ ਆ ਤੇ ਸਾਡੇ ਨਾਲ ਕਨੈਕਟ ਕਰ ਸਕਦੇ ਨੇ। ਸਤੱਤਰ ਜ਼ੀਰੋ ਅਠੱਤਰ ਅਠੱਤਰ ਨੌ ਚੁਰਾਸੀ, ਹਲਕਾ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਅੱਛਾ, ਜਿਹੜੀ ਇੱਥੇ ਰਾਹਤ ਸਮੱਗਰੀ ਜਾਂ ਸੇਵਾ ਉਹ ਆਮ ਪਬਲਿਕ ਵੱਧ ਕਰ ਰਹੀ ਹੈ ਕਿ ਸਰਕਾਰ ਵੱਧ ਕਰ ਰਹੀ ਹੈ?
ਨਹੀਂ ਜੀ, ਇਹ ਤਾਂ ਜੀ ਸਰਕਾਰ ਨੇ ਤਾਂ ਅਜੇ ਤੱਕ ਮੈਂ ਕੋਈ ਦੇਖਿਆ ਨਹੀਂ ਆ। ਇਹ ਪੰਜਾਬ ਨੇ ਹੀ ਪੰਜਾਬ ਦੀ ਬਾਂਹ ਫੜੀ ਆ ਤੇ ਪੰਜਾਬੀ ਹੀ ਇਹ ਸਾਰੀ ਸਮੱਗਰੀ ਜਿਹੜੀ ਆ ਆ ਰਹੀ ਆ। ਇਹ ਪੰਜਾਬੀਆਂ ਦੀ ਚੜ੍ਹਦੀ ਕਲਾ ਦੇ ਵਾਸਤੇ ਅਸੀਂ ਅਰਦਾਸ ਬੇਨਤੀ ਕਰਦੇ ਆ।
ਮਤਲਬ ਸਰਕਾਰ ਐਵੇਂ ਫੋਕੇ ਬਿਆਨ ਹੀ ਦਾਗ ਰਹੀ ਹੈ।
ਬਹੁਤ ਜੀ ਬਹੁਤ ਆ। ਤਾਂ ਤੁਸੀਂ ਦੇਖ ਲਓ, ਜੇ ਸਰਕਾਰ ਦਾ ਕੋਈ ਹੈਗਾ ਵਿੱਚ ਨੁਮਾਇੰਦਾ ਤਾਂ ਅਸੀਂ। ਹਾਂਜੀ।
ਤੁਸੀਂ ਸੁਣ ਰਹੇ ਹੋ, ਇੱਥੋਂ ਦੇ ਵਸਨੀਕ ਕਹਿ ਰਹੇ ਨੇ ਕਿ ਸਰਕਾਰ ਕੁਝ ਨਹੀਂ ਕਰਦੀ ਨਜ਼ਰ ਆ ਰਹੀ, ਪਬਲਿਕ, ਸੰਗਤ, ਲੋਕ ਉਹ ਆਪਣੇ ਪੱਧਰ ਤੇ ਸਭ ਕੁਝ ਕਰ ਰਹੇ ਨੇ। ਇਸ ਸਥਿਤੀ ਦੇ ਵਿੱਚ ਕੀ ਕਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਗੋਤਾਖੋਰ ਪ੍ਰਗਟ ਸਿੰਘ ਟੀਮ ਦਾ ਪ੍ਰਗਟ ਸਿੰਘ ਦਾ ਮਾਮਾ ਜੀ। ਅਸੀਂ ਕੁਰੂਕਸ਼ੇਤਰ ਤੋਂ ਆਏ ਹਾਂ, ਹਰਿਆਣੇ ਤੋਂ।
ਜੀ ਜੀ
ਤਾਂ ਮੇਰਾ ਨਾਮ ਬਲਵਿੰਦਰ ਸਿੰਘ ਵਿਰਕ ਹੈ।
ਹੂੰ
ਸੋ ਸਾਨੂੰ ਜਿਵੇਂ ਪਤਾ ਲੱਗਾ ਸੀ ਕਈ ਦਿਨਾਂ ਤੋਂ ਵੀ ਬੜੀ ਤਗੜੀ ਪੰਜਾਬ ਦੇ ਵਿੱਚ ਆਫਤ ਆਈ ਹੋਈ ਹੈ, ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੀ ਕਰ ਸਕਨੇ ਹਾਂ ਕਿਸੇ ਵਾਸਤੇ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਔਰ ਅਸੀਂ ਆਪਣੀ ਕਿੱਟ ਲੈ ਕੇ, ਸਾਡੇ ਪ੍ਰਗਟ ਸਿੰਘ ਅੰਗਰੇਜ਼ ਵਿਰਕ ਅੱਗੇ ਗਏ ਹੋਏ ਨੇ ਔਰ ਮੇਰੀ ਗੱਡੀ ਦੇ ਵਿੱਚ ਕਿੱਟ ਪਈ, ਸਿਲੰਡਰ ਸਾਰਾ, ਨਾਲੀ ਨੂਲੀ ਜੋ ਵੀ ਚੀਜ਼ ਚਾਹੀਦੀ ਹੈ ਕਿੱਟ ਲੈ ਕੇ ਪਹੁੰਚੇ ਹਾਂ ਵੀ ਕਿਸੇ ਭੈਣ ਭਰਾ ਨੂੰ ਸਾਡੇ ਤਰਫ ਤੋਂ ਕੋਈ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਅਸੀਂ ਪੂਰੀ ਹਰ ਤਰੀਕੇ ਦੀ ਮਦਦ ਕਰਾਂਗੇ। ਸਾਡੇ ਦੋ ਦਿਨ ਲੱਗਣ, ਤਿੰਨ ਦਿਨ ਲੱਗਣ, ਕੋਈ ਮੰਨ ਲਿਆ ਕੋਈ ਚੀਜ਼ ਡਿੱਗ ਪੈਂਦੀ ਹੈ, ਥੱਲੇ ਰੱਸਾ ਨਹੀਂ ਪੈਂਦਾ, ਉਹ ਚੀਜ਼ ਨੂੰ ਰੱਸਾ ਪਾਵਾਂਗੇ, ਜਾਂ ਕਿਤੇ ਸਿਲੰਡਰ ਲੈ ਕੇ ਸਾਨੂੰ ਕੱਢ ਕੇ ਲਿਆਉਣਾ ਪਿਆ, ਕੋਈ ਜੀ ਕੱਢਣਾ ਪਿਆ, ਜਾਨਵਰ ਕੱਢਣਾ ਪਿਆ, ਅਸੀਂ ਉਹ ਕੱਢ ਲੈ, ਕਿਉਂਕਿ ਹਜ਼ਾਰਾਂ ਬੋਡੀਆਂ ਅਸੀਂ ਕੱਢ ਚੁੱਕੇ ਹਾਂ ਔਰ ਪੱਚੀ ਤੋਂ ਛੱਬੀ ਮਗਰਮੱਛ ਲਾਸ਼ਾਂ ਕੱਢ ਚੁੱਕੇ ਹਾਂ ਜੀ ਨਹਿਰਾਂ ਦੇ ਵਿੱਚ, ਜੋ ਵਾਰਸ ਲਵਾਰਸ ਜੋ ਜਾਂਦੇ ਨੇ, ਰੁੜਦੇ ਨੇ, ਜਿਨ੍ਹਾਂ ਦਾ ਕੋਈ ਵੀ ਵਾਰਸ ਨਹੀਂ, ਉਹਨਾਂ ਨੂੰ ਹਜ਼ਾਰਾਂ ਲਾਸ਼ਾਂ ਜੀ, ਅਠਾਰਾਂ ਉੱਨੀ ਹਜ਼ਾਰ ਬੋਡੀਆਂ ਕੱਢ ਚੁੱਕੇ ਹਾਂ ਅਸੀਂ।
ਹਜ਼ਾਰਾਂ ਬੋਡੀਆਂ ਕਿਹਦੀਆਂ ਕੱਢੀਆਂ ਤੁਸੀਂ? ਮਤਲਬ ਹੁਣ ਤੱਕ ਤੁਸੀਂ ਹਜ਼ਾਰਾਂ ਲਾਸ਼ਾਂ ਕੱਢ ਚੁੱਕੇ ਹੋ? ਲਾਸ਼ਾਂ।
ਹਾਂਜੀ, ਲਾਸ਼ਾਂ। ਗੋਤਾਖੋਰ ਪ੍ਰਗਟ ਸਿੰਘ ਸਾਡੇ ਮੇਨ ਨੇ ਉਹ, ਤੇ ਮੈਂ ਉਹ ਨਾਲ ਹੀ ਅਸੀਂ ਟੀਮ ਹੈ ਸਾਡੀ। ਔਰ ਪੱਚੀ ਤੋਂ ਛੱਬੀ ਮਗਰਮੱਛ ਜੋ ਫੜ ਚੁੱਕੇ ਹਾਂ ਔਰ ਇੱਕ ਸਭ ਤੋਂ ਵੱਡਾ ਕਰੋ ਹੁੰਦਾ ਕ੍ਰੋਕੋਡਾਈਲ ਹੁੰਦਾ, ਉਹ ਵੀ ਫੜ ਕੇ ਲਿਆਏ ਅਸੀਂ ਪੰਜਾਬ ਦੇ ਵਿੱਚੋਂ। ਤਾਂ ਹੁਣ ਇੱਥੇ ਸਾਨੂੰ ਜਿਵੇਂ ਪਤਾ ਲੱਗਾ ਸੀ, ਪਹਿਲੀ ਗੱਲ ਤੇ ਹੁਣ ਅੱਜ ਕੱਲ੍ਹ ਜਿੰਨੇ ਵੀ ਨੇ ਲੋਕੀ ਸੈਲਫੀਆਂ ਲੈਣ ਦੇ, ਨਾਰੀਅਲ ਕੱਢਣ ਦੇ, ਬੱਚੇ ਨਹਾਉਣ ਦੇ ਔਰ ਸੁਸਾਈਡ ਕਰਨ ਵਾਲੇ ਬਹੁਤ ਨੇ। ਸਾਡਾ ਟਾਈਮ ਨਹੀਂ ਲੱਗਾ, ਇੰਨੀਆਂ ਲਗਾਤਾਰ ਬੋਡੀਆਂ ਦਿਨ ਦੀਆਂ ਦੋ ਦੋ ਬੋਡੀਆਂ ਵੀ ਆਈਆਂ ਨੇ, ਉਹਨਾਂ ਨੂੰ ਕੱਢਣ ਵਾਸਤੇ ਸਾਡਾ ਟਾਈਮ ਨਹੀਂ ਸੀ। ਲੇਕਿਨ ਅੱਜ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਪੰਜਾਬ ਦਾ ਦੁੱਖ ਜਾਣਨ ਵਾਸਤੇ, ਪੰਜਾਬ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਹਾਂ। ਹਾਂਜੀ, ਤੇ ਹੁਣ ਜਿੰਨੀ ਵੀ
ਜਿੰਨੀ ਜਿੰਨੀ ਤੁਸੀਂ ਇਹ ਸੇਵਾ ਕਰ ਰਹੇ ਹੋ, ਇਹਦੇ ਲਈ ਤੁਹਾਨੂੰ ਕੋਈ ਸਰਕਾਰ ਵੱਲੋਂ ਵੀ ਕੋਈ ਮਦਦ ਜਾਂ ਕੋਈ ਗ੍ਰਾਂਟ ਮਿਲਦੀ ਹੈ ਕਿ ਆਪਣੇ ਖਰਚੇ ਤੇ ਕੰਮ ਕਰਦੇ ਹੋ?
ਨਹੀਂ ਜੀ, ਕੋਈ ਸਰਕਾਰ ਵੱਲੋਂ ਮਦਦ ਨਹੀਂ। ਸਰਕਾਰ ਵੱਲੋਂ ਤੇ ਵੇਖੋ ਜੀ, ਇੱਕ ਕਿੱਟ ਏ, ਸਿਲੰਡਰ ਕਿੱਟ ਹੁੰਦੀ ਸਾਡੇ ਕੋਲ, ਉਹ ਗੱਡੀ ਦੇ ਵਿੱਚ ਪਈ, ਮੈਂ ਵਿਖਾ ਸਕਦਾ ਔਨ ਰਿਕਾਰਡ।
ਉਹ ਵੀ ਅ, ਇੱਕ ਵਿਆਹ, ਜਦੋਂ ਕਿਸੇ ਦਾ ਬੱਚਾ ਮਰ ਜਾਂਦਾ ਹੈ, ਕਿਸੇ ਦੀ ਭੈਣ, ਕਿਸੇ ਦਾ ਭਰਾ, ਕਿਸੇ ਦਾ ਕੋਈ ਮੈਂਬਰ ਚਲਾ ਜਾਂਦਾ ਦੁਨੀਆ ਤੋਂ, ਉਹਨੂੰ ਕੱਢਣ ਵਾਸਤੇ ਇੱਕੋ ਵਾਰੀ ਕਿੱਟ ਲੈਂਦੀ ਹੈ ਕਿ ਨਾ ਕਿ ਉਹ ਕਿਸੇ ਵਿਆਹ ਤੇ ਪਾਈ ਜਾ ਸਕਦੀ ਹੈ, ਨਾ ਕਿਸੇ ਫੰਕਸ਼ਨ ਤੇ, ਵਿਆਹ ਸ਼ਾਦੀ ਤੇ, ਨਾ ਕਿਸੇ ਦੇ ਜਨਮ ਤਿਥੀ ਤੇ ਨਹੀਂ ਪਾਈ ਜਾ ਸਕਦੀ। ਸਿਰਫ ਇੱਕੋ ਵਾਰੀ ਪਾਣੀ ਜਦੋਂ ਕਿਸੇ ਦਾ ਭੈਣ ਭਰਾ ਜਾਂ ਬੱਚਾ ਡੁੱਬ ਜਾਂਦਾ ਹੈ, ਉਹ ਵੀ ਸਰਕਾਰ ਦੀ ਤਰਫ ਤੋਂ ਕੋਈ ਵੀ ਮੁਹੱਈਆ ਨਹੀਂ ਕਰਵਾਈ ਗਈ। ਦੂਰੋਂ ਦਰੇਡਿਓਂ ਭੈਣ ਭਰਾ ਬਹੁਤ ਜੁੜੇ ਹੋਏ ਨੇ ਸਾਡੇ ਪ੍ਰਗਟ ਸਿੰਘ ਨਾਲ, ਜੋ ਸੇਵਾ ਕਰਨ ਵਾਲੇ ਨੇ, ਉਹਨਾਂ ਦੇ ਸਿਰ ਤੇ ਔਰ ਸਾਰੇ ਭੈਣ ਭਰਾਵਾਂ ਦੀਆਂ ਅਸੀਸਾਂ ਜੋ ਹਨ ਉਹਨਾਂ ਦੇ ਸਿਰ ਤੇ ਅਸੀਂ ਅ, ਲੱਗੇ ਫਿਰਨੇ ਆ।